ਸਵਾਗਤ ਹੈ ਦੋਸਤੋ ਤੁਹਾਡਾ Fazilka 24 ਚ। ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਪਿੰਡ ਮੋਹਰ ਸਿੰਘ ਵਾਲਾ ਸਰਪੰਚ ਗਣੇਸ਼ ਵੱਲੋਂ ਪਿੰਡ ਵਾਸੀਆਂ ਦੀ ਮੰਗ ਤੇ ਬਾਬਾ ਜੀ ਦੀ ਸਮਾਧ ਤੇ ਪਵਾਇਆ ਲੈਂਟਰ, ਜਿਹਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਪਿੰਡ ਮੋਹਰ ਸਿੰਘ ਵਾਲਾ ਦੇ ਮੌਜੂਦਾ ਸਰਪੰਚ ਗਣੇਸ਼ ਸਿੰਘ ਨੇ ਪਿੰਡ ਮੋਹਰ ਸਿੰਘ ਵਾਲਾ ਬਾਬਾ ਜੀ ਦੀ ਦਰਗਾਹ ਬਣੀ ਹੈ, ਚਾਲੀ ਸਾਲ ਪੁਰਾਣੀ ਮੰਗ ਨੂੰ ਜਲਦ ਤੋਂ ਜਲਦ ਹੱਲ ਕਰਵਾ ਕੇ ਉਹਦਾ ਲੈਂਟਰ ਪਵਾ ਦਿੱਤਾ ਹੈ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਸਮੁੱਚੀ ਪੰਚਾਇਤ ਮੌਜੂਦ ਹੈ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹਦਾ ਲੈਂਟਰ ਪਾਇਆ ਗਿਆ ਹੈ, ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ।
ਸਭ ਤੋਂ ਪਹਿਲਾਂ Fazilka 24 ਚੈਨਲ ਦਾ ਪਿੰਡ ਮੋਹਰ ਸਿੰਘ ਵਾਲਾ ਦੇ ਵਿੱਚ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਦੂਸਰਾ, ਅਸੀਂ ਲਗਭਗ ਅੱਜ ਤੋਂ ਦਸ ਦਿਨ ਪਹਿਲਾਂ ਸਾਡੇ ਪਿੰਡ ਦੇ ਸੈਂਟਰ ਦੇ ਵਿੱਚ ਜੋ ਕਿ ਬਾਰਾਂ ਹਾੜ ਦੀ ਮੇਲਾ ਲੱਗਦਾ ਹੈ ਬਾਬੇ ਮੀਆਂ ਹਰਪ ਸ਼ਾਹ ਦੀ ਸਮਾਧ ਤੇ, ਪਿਛਲੇ ਦਿਨਾਂ 'ਚ ਹਾੜ ਦੀ ਬਾਰਾਂ ਨੂੰ ਜਿਸ ਦਿਨ ਮੇਲਾ ਲੱਗਿਆ ਸੀ, ਉਸ ਦਿਨ ਕਾਫੀ ਜ਼ਿਆਦਾ ਬਾਰਿਸ਼ ਸੀ, ਕਿਉਂਕਿ ਲਗਭਗ ਸਾਢੇ ਬਾਰਾਂ ਵਜੇ ਤੱਕ ਲਗਾਤਾਰ ਸਵੇਰ ਤੋਂ ਲੈ ਤੇ ਸਾਢੇ ਬਾਰਾਂ ਵਜੇ ਤੱਕ ਬਾਰਿਸ਼ ਪੈਂਦੀ ਰਹੀ ਹੈ, ਜਿਸ ਕਾਰਨ ਦੂਰ ਦੁਰੇਡੇ ਤੋਂ ਸਾਡੇ ਪਿੰਡ ਦੀਆਂ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਨੇ। ਉਸ ਦਿਨ ਹਾੜ ਦੀ ਬਾਰਾਂ ਨੂੰ ਬਾਰਿਸ਼ ਕਾਰਨ ਸਾਡੀਆਂ ਜਿਹੜੀ ਸੰਗਤਾਂ ਨੇ ਬਾਰਿਸ਼ ਦੀ ਅ, ਬਾਰਿਸ਼ ਆਉਣ ਕਾਰਨ ਉਹਨਾਂ ਨੂੰ ਦਰਸ਼ਨ ਕਰਨ 'ਚ ਔਰ ਮੱਥਾ ਟੇਕਣ 'ਚ ਬੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਸੀ। ਔਰ ਮੈਂ ਇੱਕ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਮੈਂ ਵੀ ਇੱਕ ਪ੍ਰਣ ਲਿਆ ਹੋਇਆ ਹੈ ਕਿ ਪਿੰਡ ਦਾ ਵਿਕਾਸ ਜਿਹੜਾ ਹੈਗਾ ਹੈ ਜਾਂ ਕੋਈ ਸਾਂਝੀ ਜਗ੍ਹਾ ਹੈ, ਉਸ ਨੂੰ ਮੋਟੀਫਾਈ ਕਰਨ ਵਾਸਤੇ ਜਾਂ ਉਹਦੇ ਉਹਨੂੰ ਆਪਾਂ ਵਧੀਆ ਸੁਚਾਰੂ ਢੰਗ ਨਾਲ ਅ, ਨਵੀਂ ਬਿਲਡਿੰਗ ਖੜ੍ਹੀ ਕਰਨ ਵਾਸਤੇ ਜਿੰਨਾ ਕੁ ਮੇਰਾ ਯੋਗਦਾਨ ਹੈਗਾ ਹੈ, ਮੈਂ ਆਪਦਾ ਵੱਡੇ ਪੱਧਰ ਤੇ ਯੋਗਦਾਨ ਜਿਹੜਾ ਹੈਗਾ ਹੈ, ਉਹ ਪਾ ਰਿਹਾ।
ਜੀ ਸਰਪੰਚ ਸਾਹਿਬ, ਜੋ ਇਹ ਬਾਬਾ ਜੀ ਦੀ ਸਮਾਧ ਬਣਾਈ ਗਈ ਹੈ, ਪਿੰਡ ਵਾਲਿਆਂ ਦੇ ਸਹਿਯੋਗ ਨਾਲ ਜਾਂ ਪੰਚਾਇਤੀ ਪੈਸੇ ਬਣਾਈ ਗਈ ਹੈ?
ਇਹ ਸਰ ਕੁਛ ਸਾਡਾ ਪੈਸਾ ਜਿਹੜਾ ਹੈਗਾ ਹੈ, ਮੇਲੇ ਦੀ ਫੰਡਿੰਗ ਚੋਂ ਜਿਹੜਾ ਬਚਾ ਸੀ ਸਾਡਾ, ਔਰ ਦੂਸਰਾ ਹੋਰ ਕੋਈ ਪਿੰਡ ਦਾ ਸਹਿਯੋਗ ਲੈ ਰਹੇ ਹਾਂ, ਤੀਸਰਾ ਸਾਡੇ ਹਲਕੇ ਦੇ ਮਾਨਯੋਗ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ, ਉਹਨਾਂ ਦੇ ਸਦਕਾ ਅਸੀਂ ਜਿਹੜਾ ਹੈਗਾ ਹੈ, ਇਸ ਇਸ ਜਿਹੜਾ ਅ, ਬਾਬੇ ਦੇ ਮੰਦਿਰ ਨੂੰ ਜਿਹੜਾ ਹੈਗਾ ਹੈ, ਅਸੀਂ ਅੱਜ ਕਰੀਬ ਕਰੀਬ ਅਠਾਰਾਂ ਸੌ ਸਕੁਏਅਰ ਫੁੱਟ ਦਾ ਲੈਂਟਰ ਪਾਇਆ ਹੈ। ਇਹ ਸਾਰੇ ਪਿੰਡ ਦੇ ਐਮਐਲਏ ਸਾਹਿਬ ਦੇ ਜਨਤਾ ਦੇ ਸਹਿਯੋਗ ਨਾਲ ਹੈ, ਔਰ ਜੋ ਪੰਚਾਇਤੀ ਸਾਡਾ ਪੈਸਾ ਹੈ, ਹੋ ਸਕਦਾ ਅਸੀਂ ਜਿੰਨਾ ਵੀ ਭਰਪਾਈ ਹੋ ਸਕੀ, ਜਿੰਨਾ ਕੋਈ ਅ, ਜਿਹੜਾ ਹੈਗਾ ਸਾਡਾ ਪੈਸਾ ਫੰਡਿੰਗ ਦਾ ਘਟਦਾ ਹੈ, ਅਸੀਂ ਉਹ ਪੰਚਾਇਤੀ ਫੰਡ ਦੇ ਵਿੱਚੋਂ ਅਸੀਂ ਇੱਧਰ ਲਾਉਣ ਦੀ ਕੋਸ਼ਿਸ਼ ਕਰਾਂਗੇ।
ਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੀ ਕੋਈ ਮੇਨ ਸਮੱਸਿਆ ਕੀ ਹੈ ਜੀ?
ਸਰ, ਮੇਨ ਸਮੱਸਿਆਵਾਂ ਤਾਂ ਬਹੁਤ ਨੇ, ਪਰ ਜ਼ਿਆਦਾ ਤਾਂ ਤਕਰੀਬਨ ਬੜੇ ਲੰਬੇ ਸਮੇਂ ਤੋਂ ਜਿਹੜੀਆਂ ਗਲੀਆਂ ਨਾਲੀਆਂ ਦਾ ਜਿਹੜਾ ਸਿਸਟਮ ਚੱਲ ਰਿਹਾ, ਉਹਦੇ ਵਿੱਚ ਜਿਹੜਾ ਹੈਗਾ ਪਾਣੀ ਦੇ ਨਿਕਾਸ ਦੀ ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਹੈ, ਕਿਉਂਕਿ ਜਿਹੜੇ ਪਿੰਡਾਂ ਦੇ ਆਸ-ਪਾਸ ਪਹਿਲਾਂ ਪੰਚਾਇਤੀ ਛੱਪੜ ਬਣੇ ਹੋਏ ਸੀ, ਪਿਛਲੀਆਂ ਪੰਚਾਇਤਾਂ ਦੀਆਂ ਨਾਕਾਮੀਆਂ ਕਾਰਨ ਉਹਨਾਂ ਛੱਪੜਾਂ ਤੇ ਜਿਹੜਾ ਹੈਗਾ ਕਬਜ਼ਾ ਕਰ ਰੱਖਿਆ ਹੈ, ਤੇ ਹੁਣ ਇਸ ਟਾਈਮ ਜਿਹੜਾ ਹੈਗਾ ਕੋਈ ਅੱਗੇ ਛੱਪੜ ਨਹੀਂ ਹੈਗਾ, ਕਿਉਂਕਿ ਜਿਹੜੇ ਪੰਚਾਇਤੀ ਜਗ੍ਹਾ ਸੀ ਉਹਨਾਂ ਤੇ ਹੁਣ ਇਸ ਟਾਈਮ ਲੋਕਾਂ ਦੇ ਮਕਾਨ ਖੜ੍ਹੇ ਨੇ, ਤੇ ਇਸ ਵਜ੍ਹਾ ਕਾਰਨ ਸਾਨੂੰ ਜਿਹੜਾ ਹੈਗਾ ਪਾਣੀ ਦਾ ਨਿਕਾਸ ਕਰਨ ਵਿੱਚ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਸਰਪੰਚ ਸਾਹਿਬ, ਜੋ ਪਿੰਡ ਦਾ ਪਾਣੀ ਹੈ, ਇਹਦੀ ਨਿਕਾਸੀ ਵਾਸਤੇ ਕਿ ਜੀ ਪੰਚਾਇਤੀ ਜਗ੍ਹਾ ਹੈ ਨਹੀਂ ਤੁਹਾਡੇ ਕੋਲ ਖਾਲੀ?
ਸਰ, ਪੰਚਾਇਤੀ ਜਗ੍ਹਾ ਹੈਗੀ ਤਾਂ ਹੈ, ਆਸ-ਪਾਸ ਸਾਡੇ ਪਿੰਡ ਦੇ ਬਿਲਕੁਲ ਪਈ ਹੈ ਪਾ- ਆਸ-ਪਾਸ, ਪਰ ਉਹਦੇ ਤੇ ਲੋਕਾਂ ਦਾ ਕਬਜ਼ਾ ਹੈਗਾ ਹੈ। ਉਹ ਇਸ ਟਾਈਮ ਕੋਈ ਉੱਤੇ ਮਕਾਨ ਬਣਾਏ ਹੋਏ ਨੇ, ਕਿਸੇ ਦੇ ਕੋਈ ਪਸ਼ੂ ਬੰਨਣ ਵਾਲਾ ਹੈਗਾ ਹੈ। ਇਸ ਤਰ੍ਹਾਂ ਵੀ ਅਸੀਂ ਸਾਡਾ ਵੀ ਮੇਰੀ ਕੋਸ਼ਿਸ਼ ਹੈਗੀ ਵੀ ਮੈਂ ਆਪਣੀ ਟਰਮ ਦਾ ਦੌਰਾਨ ਜਿਹੜਾ ਹੈਗਾ ਉਹਨਾਂ ਦਾ ਉਜਾੜਾ ਨਾ ਪਾਵਾਂ ਔਰ ਜਿਹੜੀ ਆ ਸਾਡੇ ਕੋਲ ਸਮੱਸਿਆਵਾਂ ਸਾਨੂੰ ਪਾਣੀ ਦੇ ਜਾਂ ਸੀਵਰੇਜ ਦੀ ਆ ਰਹੀਆਂ ਨੇ, ਮੈਂ ਤਾਂ ਕਹਿੰਦਾ ਸਰਕਾਰ ਸਾਨੂੰ ਕੋਈ ਫੰਡਿੰਗ ਦੇਵੇ, ਅਸੀਂ ਹੋਰ ਕੋਈ ਜਗ੍ਹਾ ਕਿਤੇ ਕਿਤੇ ਨਾ ਕਿਤੇ ਅਸੀਂ ਪੰਚਾਇਤ ਦੇ ਅ, ਪੰਚਾਇਤ ਦੇ ਜਿਹੜਾ ਨਾਮ ਤੇ ਅਸੀਂ ਜਿਹੜੀ ਹੈਗੀ ਹੈ ਕੋਈ ਅ, ਜਗ੍ਹਾ ਖਰੀਦ ਸਕੀਏ ਤਾਂ ਕਿ ਉੱਥੇ ਅਸੀਂ ਛੱਪੜ ਬਣਾ ਸਕੀਏ।
ਸਰਪੰਚ ਸਾਹਿਬ, ਇਸ ਸਮੱਸਿਆ ਦਾ ਹੱਲ ਕਰਾਉਣ ਲਈ ਹਲਕਾ ਵਿਧਾਇਕ ਗੋਲਡੀ ਕੰਬੋਜ ਜੀ ਨੂੰ ਤੁਸੀਂ ਆਪਣੀ ਲੈਟਰ ਪੈਡ ਤੇ ਪਿੰਡ ਵੱਲੋਂ ਜੋ ਮੰਗ ਪੱਤਰ ਦਿੱਤਾ ਜਾਂ ਪਿੰਡ ਦੇ ਸਾਈਨ ਕਰਾ ਕੇ ਦਿੱਤੇ ਆ ਜੀ?
ਜੀ ਸਰ, ਪਿਛਲੇ ਦਿਨਾਂ 'ਚ ਸਰਕਾਰ ਦੀ ਗਾਈਡਲਾਈਨਸ ਮੁਤਾਬਕ ਜੋ ਪਿੰਡ-ਪਿੰਡ ਜਿਵੇਂ ਅ, ਥਾਪਰ ਮਾਡਲ ਦੇ ਜਿਸ ਤਰ੍ਹਾਂ ਛੱਪੜ ਦਾ ਵਿਕਾਸ ਅ, ਜੋ ਅ, ਥਾਪਰ ਮਾਡਲ ਬਣ ਰਹੇ ਨੇ ਪਿੰਡ-ਪਿੰਡ, ਥਾਪਰ ਮਾਡਲ ਵੀ ਤਾਂ ਹੀ ਬਣ ਸਕਦਾ ਹੈ ਅਗਰ ਸਾਡੇ ਕੋਲ ਜਗ੍ਹਾ ਹੋਵੇਗੀ ਤਾਂ। ਮੈਂ ਪਿਛਲੇ ਦਿਨ ਆਪਦੇ ਵਿਧਾਇਕ ਸਾਹਿਬ ਨੂੰ ਮੈਂ ਇਸ ਚੀਜ਼ ਤੋਂ ਜਾਣੂ ਕਰਵਾਇਆ ਹੈ ਕਿ ਐਮਐਲਏ ਸਾਹਿਬ, ਸਾਡੇ ਕੋਲ ਜਗ੍ਹਾ ਦਾ ਵੀ ਜਿਹੜਾ ਹੈਗਾ ਸਹੀ ਜਿਹੜਾ ਹੈਗਾ ਸਾਡੇ ਪਿੰਡ ਕੋਲ ਇਸ ਟਾਈਮ ਪ੍ਰਬੰਧ ਨਹੀਂ ਹੈਗਾ। ਇੱਕ ਤਾਂ ਸਾਨੂੰ ਜਗ੍ਹਾ ਦਾ ਪ੍ਰਬੰਧ ਕਰਵਾ ਕੇ ਦਿੱਤਾ ਜਾਵੇ, ਦੂਸਰਾ ਸਾਡੇ ਉਹਦੇ ਤੇ ਇੱਕ ਥਾਪਰ ਮਾਡਲ ਜਿਹੜਾ ਹੈਗਾ ਹੈ, ਸਰਕਾਰ ਦੀ ਗਾਈਡਲਾਈਨਸ ਨਾਲ ਚੱਲ ਰਿਹਾ ਸਕੀਮ, ਉਹ ਸਾਨੂੰ ਬਣਵਾ ਕੇ ਦਿੱਤਾ ਜਾਵੇ।
ਸਰਪੰਚ ਸਾਹਿਬ, ਇੱਕ ਬਾਰਿਸ਼ਾਂ ਦਾ ਦਿਨ ਚੱਲ ਰਿਹਾ, ਤੁਹਾਡੇ ਪਿੰਡ 'ਚ ਕੱਚੇ ਕਮਰੇ ਹੋਣਗੇ, ਉਹ ਸਮੱਸਿਆ ਦਾ ਹੱਲ ਕਰਾਉਣ ਲਈ ਕੀ ਕਰ ਰਹੇ ਹੋ ਤੁਸੀਂ?
ਸਰ, ਕੱਚੇ ਕਮਰਿਆਂ ਦਾ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਸੈਂਟਰ ਸਰਕਾਰ ਨੇ ਅ, ਸਰਵੇ ਕਰਾਇਆ ਸੀ, ਉਸ ਦੇ ਉਸ ਦਰਮਿਆਨ ਮੈਂ ਘਰ ਘਰ ਜਾ ਕੇ ਜਿ- ਜਿਨ੍ਹਾਂ ਨੂੰ ਕੋਈ ਲੋੜਵੰਦ ਹੈਗੇ ਸੀ, ਉਹਨਾਂ ਦਾ ਮੈਂ ਜਿਹੜੇ ਹੈਗੇ ਨੇ ਕਮਰਿਆਂ ਦਾ ਜਿਹੜਾ ਹੈ ਉਹ ਆਨਲਾਈਨ ਕਰਵਾਏ ਸੀ। ਉਹਨਾਂ ਦਾ ਇਸ ਟਾਈਮ ਨਾਂ ਜਿਹੜਾ ਹੈਗਾ ਉਹ ਲਿਸਟ ਦੇ ਵਿੱਚ ਚੱਲ ਰਿਹਾ ਹੈ। ਜਿਵੇਂ ਹੀ ਕੋਈ ਸੈਂਟਰ ਸਰਕਾਰ ਦੀ ਗਾਈਡਲਾਈਨਸ ਮੁਤਾਬਕ ਜੋ ਕਮਰਿਆਂ ਤੇ ਘਰ ਘਰ ਜਾਂ ਪਿੰਡ ਪਿੰਡ ਕੋਈ ਅ, ਸਕੀਮ ਆਉਂਦੀ ਹੈ, ਮੇਰੀ ਕੋਸ਼ਿਸ਼ ਹੈਗੀ ਹੈ ਵੀ ਮੈਂ ਡੀਸੀ ਸਾਹਿਬ ਤੱਕ ਪਹੁੰਚ ਕਰਕੇ ਸਭ ਤੋਂ ਪਹਿਲਾਂ ਆਪਦੇ ਪਿੰਡ ਨੂੰ ਵੱਧ ਤੋਂ ਵੱਧ ਕਮਰੇ ਲੈ ਕੇ ਦੇ ਸਕਾਂ।
ਸਰਪੰਚ ਸਾਹਿਬ, ਇੱਕ ਸਮੱਸਿਆ ਬਹੁਤ ਹੀ ਜ਼ਿਆਦਾ ਜੋ ਪੂਰੀ ਪੰਜਾਬ ਵਿੱਚ ਕੁਰੀਤੀ ਫੈਲੀ ਹੈ ਨਸ਼ਿਆਂ ਦੀ, ਉਹਦੇ ਸਬੰਧ ਵਿੱਚ ਜਲਾਲਾਬਾਦ ਵੱਲੋਂ ਬਿਆਨ ਆਉਂਦੇ ਆ ਸੱਤਰ ਪਰਸੈਂਟ ਪਿੰਡਾਂ ਵਿੱਚ ਨਸ਼ਾ ਖਤਮ ਹੋ ਚੁੱਕਿਆ, ਤੁਹਾਡੇ ਪਿੰਡ ਦੇ ਕੀ ਹਾਲਾਤ ਹਨ?
ਸਰ, ਅਸੀਂ ਇਹ ਤਾਂ ਨਹੀਂ ਕਹਿ ਸਕਦੇ ਵੀ ਸੱਤਰ ਪਰਸੈਂਟ ਹੈਗਾ ਕੋਈ, ਮੇਰੇ ਹਿਸਾਬ ਨਾਲ ਵੀ ਵੀਹ ਕੁ ਪਰਸੈਂਟ ਦਾ ਫਰਕ ਪਿਆ ਹੈ। ਮੈਂ ਇਸ ਚੀਜ਼ ਨੂੰ ਮੰਨਾਂਗਾ, ਬਿਲਕੁਲ ਐਕਸੈਪਟ ਵੀ ਕਰਾਂਗਾ, ਕਿਉਂਕਿ ਪਿਛਲੇ ਦਿਨਾਂ 'ਚ ਪੰਜਾਬ ਪੁਲਿਸ ਜਿਹੜੀ ਹੈਗੀ ਹੈ ਉਹ ਵੀ ਵਧੀਆ ਕੰਮ ਕਰ ਰਹੀ ਹੈ ਵੈਸੇ ਤਾਂ, ਪਰ ਵਿੱਚ ਕੁਝ ਜਿਹੜੇ ਹੁੰਦੇ ਨੇ ਅ, ਪੁਲਿਸ ਮੁਲਾਜ਼ਮ, ਕੋਈ ਅਨਸਰ ਮਾੜੇ ਵੀ ਹੁੰਦੇ ਨੇ। ਸਾਰੇ ਅ, ਪੁਲਿਸ ਮ- ਅ, ਜਿਹੜੇ ਮੁਲਾਜ਼ਮ ਨੇ ਉਹ ਮਾੜੇ ਨਹੀਂ ਹੈਗੇ, ਕਿਉਂਕਿ ਕਈ ਮੈਂ ਦੇਖਿਆ ਹੁਣ ਪਿਛਲੇ ਦਿਨਾਂ 'ਚ ਮੈਂ ਫਿਰੋਜ਼ਪੁਰ ਗਿਆ ਸੀ, Fazilka ਜਲਾਲਾਬਾਦ ਵੀ ਗਿਆ ਸੀ, ਕਿਉਂਕਿ ਐਂਟੀ ਸਪੈਸ ਦੇ ਬੜੇ ਕੇਸ ਜਿਹੜੇ ਹੈਗੇ ਨੇ ਹੋ ਰਹੇ ਨੇ, ਕਿਉਂਕਿ ਪਿਛਲੇ ਦਿਨਾਂ 'ਚ ਪਾਕਿਸਤਾਨ ਦੇ ਵੱਲੋਂ ਕਾਫੀ ਜ਼ਿਆਦਾ ਡਰੋਨਾਂ ਰਾਹੀਂ ਜਿਹੜਾ ਹੈਗਾ ਚਿੱਟਾ ਆ ਰਿਹਾ ਹੈ ਔਰ ਉਹਨਾਂ ਨੂੰ ਰੋਕ ਰੋਕਣ ਵਾਸਤੇ ਜਿਹੜੀ ਪੰਜਾਬ ਪੁਲਿਸ ਜਿਹੜੀ ਹੈਗੀ ਹੈ ਸਖਤ ਜਿਹੜੀ ਹੈਗੀ ਹੈ ਹੋ ਹੋ ਗਈ ਹੈ ਔਰ ਪੂਰਾ ਇੰਤਜ਼ਾਮ ਕਰ ਰੱਖਿਆ ਹੋਇਆ ਹੈ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜਨ ਦਾ ਜੀ।
ਧੰਨਵਾਦ।
ਤੇ ਸਭ ਤੋਂ ਪਹਿਲਾਂ ਤਾਂ ਨਵੀਂ ਪੰਚਾਇਤ ਨੂੰ ਮੁਬਾਰਕਾਂ ਹੋਣ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ। ਇਹ ਪੰਜਾਹ ਸਾਲ ਤੋਂ ਘੱਟੋ ਘੱਟ ਜਿੱਥੇ ਇਮਾਰਤ ਖੜੀ ਸੀ ਬਾਬੇ ਦੀ ਸਮਾਧ, ਉੱਥੇ ਹੀ ਖੜੀ ਸੀ, ਜਿੰਨੀਆਂ ਵੀ ਪੰਚਾਇਤਾਂ ਆਈਆਂ ਨੇ। ਇਹ ਜਿਹੜੇ ਹੁਣ ਆਪਣੇ ਸਰਪੰਚ ਸਾਹਿਬ ਆਏ ਨੇ ਗਣੇਸ਼ ਨੇ, ਇਹਨਾਂ ਦਾ ਬਹੁਤ ਧੰਨਵਾਦ ਹੈ ਦਿਲੋਂ ਸਾਰੀ ਪੰਚਾਇਤ ਦਾ ਤੇ ਅਹ ਸਰਪੰਚ ਸਾਹਿਬ ਗਣੇਸ਼।
ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਸੰਦੀਪ ਸਿੰਘ।
ਵੀਰ ਜੀ, ਪਹਿਲਾਂ ਪੰਚਾਇਤਾਂ ਜੋ ਆਉਂਦੀਆਂ ਰਹੀਆਂ, ਉਹਨਾਂ ਇਸ ਇਸ ਬਾਬਤ ਕੋਈ ਅਹ, ਮੰਨ ਲੈ ਪਿੰਡ ਦੇ ਸਹਿਯੋਗ ਨਾਲ ਜਾਂ ਕਿਸੇ ਤਰ੍ਹਾਂ ਵੀ ਕੋਈ ਉਹਦੇ ਨਹੀਂ ਕੀਤਾ ਇਹਦੇ ਬਾਰੇ?
ਨਹੀਂ ਜੀ, ਕੋਈ ਨਹੀਂ, ਉਹ ਟੈਡ ਟੁੱਟ ਪਾਰ ਤੇ ਭਰਾ ਹੋ ਜਾਂਦੇ ਸੀ।
ਜੀ।
ਕੋਈ ਚਾਚੇ ਕੋਈ ਤਾਏ ਆਪਸ ਕਮਰੇ ਬਣਾ ਲਏ, ਨਾਲੀਆਂ ਬਣਾ ਲਈਆਂ, ਘਰਾਂ 'ਚ ਬੋਰ ਕਰਵਾਤੇ।
ਜੀ।
ਬਸ ਐਂ ਹੀ ਚੱਲੀ ਗਿਆ ਪ੍ਰੋਗਰਾਮ ਰਲ ਮਿਲਦੇ। ਇੱਧਰ ਸੋਚਿਆ ਹੀ ਨਹੀਂਗਾ ਵੀ ਸਾਡਾ ਵੀ ਇੱਥੇ ਕੋਈ ਬੈਠਾ ਹੈ, ਬਾਬੇ ਦੀ ਦਰਗਾਹ ਹੈਗੀ ਹੈ। ਆ ਪਿੱਛੇ ਵੇਖੋ ਕਿਵੇਂ ਗੰਦ ਵੱਜਿਆ ਹੈ। ਕਿਸੇ ਨੇ ਉਪਰਾਲਾ ਨਹੀਂ ਕੀਤਾ। ਇਹ ਸਾਡੇ ਹੁਣ ਸਰਪੰਚ ਸਾਹਿਬ ਗਣੇਸ਼ ਸਿੰਘ ਨੇ, ਇਹਨੇ ਉਪਰਾਲਾ ਕੀਤਾ ਸੀ। ਚਲੋ, ਬੜੀ ਵਧੀਆ ਖੁਸ਼ੀ ਵਾਲੀ ਗੱਲ ਏ। ਇਹਨਾਂ ਦਾ ਆਪਣਾ ਬਹੁਤ ਧੰਨਵਾਦ ਏ ਸਾਰੇ ਪੰਚਾਇਤ ਦਾ।